ਤਾਂ ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਵੋਗੇ। ਤਾਂ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤਾਂ ਅੱਜ ਦੇ ਬਲੌਗ ਵਿੱਚ ਆਪਾਂ ਇੱਕ ਤਾਂ ਆਪਣੇ ਲੱਗੇ ਆ Screen ਯਾਰ, ਪਾਸਵਰਡ ਭੁੱਲ ਗਏ ਸੀ ਤੇ ਪਾਸਵਰਡ ਭੁੱਲ ਗਏ ਸੀ ਉਹਦਾ, ਤੇ ਹੁਣ ਉਹ ਦੂਰੀ ਵਾਰ ਰੀਸੈਟ ਮਾਰ ਕੇ ਚਲਾਉਣ ਲੱਗੇ ਆਪਾਂ। ਤੇ ਮਿਸਤਰੀ ਸੱਦੇ ਆ ਜੰਗੋਂਗੇ ਹੋਣੀ, ਤੇ ਆਪਣਾ 6055 ਝੋਟਾ ਤੇ ਕਿ ਸਾਲਾ ਭੌਂਕੀ ਜਾਂਦਾ, ਭੌਂਕੀ ਜਾਂਦਾ। ਚੱਲ ਪੂ ਮਿਸਤਰੀ ਸਾਹਿਬ, ਰੀਸੈਟ ਮਾਰ ਕੇ।
ਚਲਾ ਦਾਂਗੇ, ਲੈ ਦੱਸ। ਰੀਸੈਟ ਮਾਰ ਦੇਣੀ ਮਗਰੋਂ ਆਪਾਂ।
ਆ ਹੁਣ ਲੱਗੇ ਆ ਵੀਰੇ Screen ਖੋਲਣ, ਚੱਲਦੀ ਨਹੀਂ ਪਈ, ਅਟੈਚ ਨਹੀਂ ਹੁੰਦੀ ਪਈ। ਜਿੱਥੇ ਪਹਿਲਾਂ ਵਾਲੀ ID ਸੀਗੀ ਉਹ ਫੋਨ ਟੁੱਟ ਗਿਆ। ਉਹ 'ਚ ਪਹਿਲਾਂ ਵਾਲੀ ਆਪਣੀ ID ਚੱਲਦੀ ਪਈ ਸੀ, ਬਲਤੇਜ Batth 131। ਤੁਹਾਨੂੰ ਕੱਲੀ ਬਲਤੇਜ Batth ਵਾਲੀ ID ਚਲਾਉਣੀ, ਉਹ ਫੋਨ 'ਚ ਫੋਨ ਟੁੱਟ ਗਿਆ ਯਾਰ। ਉਹ ID ਉਸ ਫੋਨ 'ਚ ਹੀ ਚੱਲਦੀ ਸੀ, ਹੁਣ ਫੋਨ ਬਦਲਾਇਆ, ਹੁਣ ਉਹ ID ਚੱਲਦੀ ਨਹੀਂ ਪਈ ਇਹ 'ਚ। ਤੇ ਇੱਕ ਹੁਣ ਫਿਰ Screen ਖੋਲ੍ਹਣ ਲੱਗੇ ਆ ਤੇ ਲੈ ਕੇ ਚੱਲੇ ਆ ਉੱਥੇ ਜਿੱਥੋਂ ਲਿਆਂਤੀ ਸੀ ਜਿਹੜੇ ਵੀਰ ਤੋਂ। ਤੇ ਬਾਕੀ ਆਪਣੀ ਛਤਰੀ ਟੁੱਟ ਗਈ ਜੋ ਵੱਢਣ ਲੱਗੇ ਸੀ ਕਣਕ। ਉਹ ਤਾਂ ਵੱਜੀ, ਉਹ ਪਾਉਣ ਵਾਲੇ ਬੰਬੂ ਜਿਹੇ, ਛਤਰੀ ਬੜੀ ਉੱਚੀ ਆ। ਮਸ਼ੀਨ ਵਾਲੇ ਵੀ ਹੁਣ ਤਾਂ ਸਾਡੇ ਤੋਂ ਅੱਕੇ ਪਏ, ਕਹਿੰਦੇ ਭਰਾਵਾ ਤੁਸੀਂ ਡੈਕ ਨੂੰ ਵੱਢਣ ਵਾਲੀ ਫਸਲ ਲਾਹ ਦਿਆ ਕਰੋ, ਛਤਰੀ ਲਾਹ ਦਿਆ ਕਰੋ, ਡੈਕ ਲਾਹ ਦਿਆ ਕਰੋ। ਚਾਬੀਆਂ ਗਵਾ ਤੀਆਂ ਯਾਰ, Screen ਖੋਲ੍ਹਣ ਨਾਲੋਂ ਬੈਠੇ, ਹੁਣ ਚਾਬੀਆਂ ਨਹੀਂ ਲੱਭਦੀਆਂ ਪਈਆਂ।
ਕਾਸ਼ਾ, ਉਹ ਚਾਬੀ ਲਾ ਕੇ ਦੇ ਲੈ ਵੱਡੀ ਓਏ।
ਫੋੜ ਦੇ।
ਇੱਕ ਚੀਜ਼ ਲੱਭਦੀ ਆ, ਦੂਜੀ ਨਹੀਂ ਲੱਭਦੀ। ਫੋੜ ਦੇ ਕਿੱਥੇ ਆ? ਫੋੜ ਦੇ ਤਾਂ ਆਪ ਹੈ ਨਹੀਂ, ਕੁਛ ਨਹੀਂ ਗਾ ਇੱਥੇ।
ਚਾਬੀਆਂ ਕਿੱਧਰ ਗਈਆਂ ਯਾਰ?
ਇੰਨੀਆਂ।
ਬਾਰੀ ਚ ਵੇਖਿਆ?
ਹੈ ਨਹੀਂ, ਉਹ ਇੱਥੇ ਹੀ ਸੀ ਆ, ਇੱਥੇ ਹੀ ਹੁੰਦੀਆਂ ਪਰ ਇਹ ਜਾਂ ਟੂਲ 'ਚ ਹੁੰਦੀਆਂ ਹੀ, ਪਤਾ ਨਹੀਂ ਕਿਹੜਾ ਲੈ ਲੂ ਗਿਆ।
ਇਹਦੇ 18 19।
ਸਾਰੀਆਂ ਹੀ ਗਵਾਤੀਆਂ।
17 ਦੀ ਲੱਗਣੀ ਇਹਨੂੰ ਅੱਗੇ।
ਯਾਰ ਗੇਟ ਤੋਂ ਫੜ ਲਿਆ ਓਏ।
ਚਲਾ ਚੱਲ ਗਏ ਆਪਾਂ, ਆਇਆ ਮੋਟਰਸਾਈਕਲ ਤੇ ਚੱਲਦੇ ਆ। ਗੇਜ ਤੋਂ ਲੈ ਕੇ ਆਉਂਦੇ ਆ। ਆ ਗਏ ਕੱਛ ਲੈ ਕੇ।
ਆਇਓ ਮਿੰਟੋ ਮਿੰਟੀ ਫਿਰ।
ਆਏ ਸੀ ਹੁਣ ਲੈਣ ਚਾਬੀਆਂ ਗੇਜ ਦੀ ਚੱਕੀ ਤੇ, 15-16 ਵਾਲਾ ਚੱਕੀ ਵੀ ਲਾ ਗਿਆ। ਨਹੀਂ, ਆ ਬੈਠਾ ਗੇਜ, ਚੈੱਕ ਕਰੋ।
ਆਟਾ ਚਾਬੀਆਂ।
ਕਿਵੇਂ ਆ ਗੇਜ? 16 17 ਚਾਬੀ ਦੇ ਦੇ ਯਾਰ, ਨਾਲ ਪੰਨ। ਇਹ ਆ ਗੇਜ ਸਾਡੇ ਪਿੰਡ ਦਾ, ਇਹਦਾ ਨੰਬਰ ਆ। ਆਟਾ ਊਟਾ ਭਿਆਉਣਾ ਤਾਂ ਦੱਸ ਦਿਆ ਕਰੋ, ਬਹੁਤ ਵਧੀਆ ਆਟਾ ਪੀਂਹਦਾ। ਜਾ ਉਹ ਤੋਂ ਲੈ ਲਾ 16 17 ਦੀ। ਆ ਆਪਣਾ ਪਿੰਡ ਸਾਹਮਣੇ। ਹਾਂ, 16 17 ਲਿਆ। ਹਾਂ।
ਇਹ ਲੱਗ ਜੂਗਾ?
ਹਾਂ, ਲੱਗ ਜੂਗਾ। ਮਿੱਤਰੋ, ਚਾਬੀਆਂ ਲਿਆਂਤੀਆਂ ਸੀ ਲੈ ਤੇ ਹੁਣ ਲੱਗੇ ਆ ਖੋਲ੍ਹਣ। ਖੋਲ੍ਹ ਕੇ Screen ਫਿਰ ਲੈ ਕੇ ਚੱਲਦੇ ਆ ਕੋਟ, ਜਿੱਥੋਂ ਲੈ ਕੇ ਆਂਤੀ ਸੀ, ਉੱਥੋਂ ਜਾ ਕੇ ਫਿਰ ਚੇਂਜ ਕਰਦੇ ਆ ਸਾਰਾ ਕੁਝ।
ਇਹੀ ਲੱਗੀਆਂ ਭਰਾਵਾ, ਇਹੀ ਲੱਗਣਗੀਆਂ।
ਤੇ ਫਿਰ ਦੇਖਦੇ ਆ। ਹੁਣ ਮੈਂ ਪੁਰਾਣੀ ID ਚੱਲੀ ਜਾਂਦੀ ਸੀ, ਹੁਣ ਨਵੀਂ ID ਚਲਾਵਾਂਗੇ ਯਾਰ।
ਤਾਂ ਟਾਇਰ ਆਪਣੇ ਚਾਰਾਂ ਦੀਆਂ ਵਾਲੇ ਜਹਾਜ਼ ਵਾਲੇ, ਫੁੱਲ ਸਾਈਜ਼ ਆ ਪੂਰਾ। ਤੇ ਮਗਰਲੇ ਪਵਾਤੇ ਸੀ ਆਪਾਂ 17 ਦੇ, 16 ਦੇ ਲਵਾ ਕੇ।
ਇਹ ਲੱਗਣੀਆਂ ਏ।
ਕੀ ਚੱਕਰ ਆ?
ਇਹ ਲੱਗਣੀਆਂ 15 ਨੰਬਰ ਲੈ ਆਏ।
ਇਹ ਕਿੰਨਾ
17 ਲੱਗਣੀਆਂ।
ਭਰਾਵਾ ਲੱਗ ਗਿਆ ਨਾ
ਭਰਾ 15 ਕਿੱਥੇ ਲੱਗ ਗਏ 17 ਦੇ? ਚਾਬੀ ਪਾਣੇ ਨਵੇਂ ਸੀ ਆਪਣੇ, ਕਿੱਥੇ ਦਿੱਤੇ ਆ?
ਯਾਰ, ਪਤਾ ਨਹੀਂ ਇੱਥੇ ਹੀ ਪਏ ਹੁੰਦੇ।
ਓਏ ਉਹ ਲਿਆ ਬੂਟ ਜਾ ਕੇ ਉਹ ਬਈ, ਉਹ ਕਿੰਨੇ ਨੰਬਰ ਆਏ?
ਉਹ ਵੱਡੀ ਆ, 19 ਨੰਬਰ ਹੋਣੀ।
ਜਾਨ ਨਿਕਲ।
ਆਹ ਦੇਖੋ, ਮਿਸਤਰੀ ਸਾਹਿਬ ਨੇ ਅਜੇ ਦੋ ਚੂੜੀਆਂ ਖੋਲੀਆਂ, ਕਹਿੰਦਾ ਬਈ ਛੇਤੀ ਆ ਕੇ LCD ਨੂੰ ਹੱਥ ਰੱਖੋ। ਲੈ ਦੱਸ ਵੀ ਪਹਿਲਾਂ ਇਹਨੂੰ ਖੋਲ ਤਾਂ ਲੈ, ਫਿਰ ਹੱਥ ਵੀ ਰੱਖ ਲਾਂਗੇ। ਆਹ ਲੈ ਲਾ ਪਲਾਸ ਓਏ, ਇੱਕ ਪਾਸੇ ਪਲਾਸ ਪਾਲੀ।
ਖੜ ਜਾ ਖੜ ਜਾ, ਭੈਣ ਤੋਂ ਲੋਰ ਆ।
ਲੈ ਲੋਰ ਫਸ ਗਈ ਇਹਦੀ। ਇਹ ਆਪ ਹੀ ਘੁੰਮਿਆ ਫਿਰਦਾ, ਇਹਨੇ ਕੀ ਕਰਨਾ।
ਓ ਯਾਰ ਕਿੱਥੇ ਆ, ਮੈਂ LCD ਨੇ ਪੰਗਾ ਪਾਇਆ।
ਇਹ ਆਪਣਾ ਸਿਸਟਮ ਸੇ ਵਿਛਾਂ ਵਾਲਾ, ਬਿਸਾਂ ਵਾਲਾ, ਚਾਰ ਮੂਹਰੇ, ਦੋ ਥੱਲੇ, 15 ਸਪੀਕਰ, 25 ਸਪੀਕਰ, 10 10 ਸਾਈਡਾਂ ਤੇ ਆ, ਪੰਜ ਫਰੰਟ ਤੇ। ਤੇ ਏਕਮ ਚੋਬਰ ਲੱਗਾ ਪਿਆ।
ਭਾਈ ਕੋਟੋ ਲਿਆ ਕਰੋ ਸਮਾਨ, ਕੋਟੋ ਬਹੁਤ ਸਸਤਾ ਪੈਂਦਾ।
ਹਾਂ, ਆ ਬਾਹਰ ਲਾਈਟਾਂ ਹੀ ਮੋਗੇ ਲਿਆਏ ਸੀ ਦੋਨੇ, 2200 ਦੀਆਂ ਆਹ 800 ਦੀ ਸੀ। ਮੈਂ ਹਜ਼ਾਰ ਚ ਪਈਆਂ ਤਿੰਨੇ। ਏਕਮਾ ਕਿਵੇਂ ਆ? ਤੇਰੇ ਕੱਦ ਏਡੀ ਦਾ ਉੱਚਾ ਡੈਕ ਹੀ ਲੱਗਾ ਐ। ਏਕਮਾ, ਓ ਏਕਮ, ਏਕਮ ਬੋਲਦਾ ਹੀ ਨਹੀਂ ਲੈਣਾ ਹੈ।
ਗਾਣੇ ਕਰੀ ਦੇ ਆਪਾਂ ਗਾਣੇ ਸੁਣਨੇ।
ਗਾਣੇ ਚੱਲਦੇ ਓਏ, ਹਿੰਦੀ ਗਾਣੇ ਚੱਲਦੇ ਉੱਚ।
ਉਹੀ ਤਾਂ ਏਕਮ ਹੱਸ ਹੀ ਜਾਂਦਾ, ਬੋਲਦਾ ਹੀ ਨਹੀਂ।
ਹਿੰਦੀ ਗਾਣੇ।
ਨਹੀਂ, ਐ ਮਰਿਆ ਸਾਲਾ ਭਈਆ ਇਹ। ਤਾਂ ਲਓ ਵੀ ਚੋਬਰੋ, Screen ਲਈ ਅਸੀਂ ਲਾਹ ਤੇ ਉਦੋਂ ਬਾਅਦ ਇਹਨੂੰ ਲੈ ਕੇ ਚੱਲਦੇ ਆ ਕੋਟ। ਕਹਿੰਦੇ ਹੁੰਦੇ ਆ ਡਾਕਟਰ ਕੋਲੇ ਮਰੀਜ਼ ਲੈ ਕੇ ਜਾਈ ਤੇ ਮਰੀਜ਼ ਛੇਤੀ ਸੀ ਠੀਕ ਹੋ ਜਾਂਦਾ, ਤੇ ਮਰੀਜ਼ ਹੀ ਆ, ਇਹਨੂੰ ਹੁਣ ਡਾਕਟਰ ਕੋਲ ਲੈ ਕੇ ਜਾਣਾ
ਆਪਣੀ ਓਏ ਆਂਦੀ ਆ ਫੜ ਤੂੰ।
ਗੱਡੀ 'ਚ ਰੱਖ ਲਓ ਇਹਨੂੰ।
ਤੇ ਹੋ ਜਾਊਗਾ ਛੇਤੀ ਠੀਕ।
ਹਲੇ ਚੱਲਾਂ ਤੇ।
3 ਫੁੱਟੀ ਆ ਇਹ ਪੂਰੀ।
ਆਲੇ ਫੜ ਚਾਬੀ ਬੰਨੇ ਉਹਦੇ ਗੇਜ ਤੇ।
ਹੁਣ ਆਪਾਂ ਪਹੁੰਚ ਗਏ ਕੋਟ ਬਾਈ ਦੀ ਦੁਕਾਨ ਤੇ, ਜਿੱਥੋਂ ਆਪਾਂ Screen ਲਈ ਸੀ ਵੀਰ ਤੋਂ। ਤੋਂ ਵੀਰ ਕੋਲੇ ਪਹੁੰਚ ਗਏ ਆ ਤੇ ਕਰਦੇ ਆ ਚੈੱਕ ਤੇ ਵੇਖਦੇ ਆ ID ਬਦਲੀ ਜਾਂਦੀ ਆ ਜਾਂ ਨਹੀਂ। ਇਹ ਵੀਰ ਤੋਂ ਆਪਾਂ ਲਈ ਸੀ Screen ਤੇ ਪੁਰਾਣੀ ID ਚੱਲਦੀ ਪਈ ਆ, ਹੁਣ ਆਪਾਂ ID change ਕਰਨੀ ਆ। ਤਾਂ ਦੇਖਦੇ ਆ ਵਾਈਫਾਈ ਚੱਕਦੀ ਆ ਜਾਂ ਨਹੀਂ, ਕੀ ਬਣਦਾ ਕੀ ਨਹੀਂ।
ਇਨਕਰੈਕਟ ਪਾਸਵਰਡ। ਪਾਸਵਰਡ ਤੁਸੀਂ ਚੇਂਜ ਕੀਤਾ।
ਅਸਲ ਜੀ ਕਰੋ ਹੋ ਗਏ ਯਾਰ।
ਫੋਨ 'ਚ ਤੈਨੂੰ ਪਤਾ ਹੋਊ ਨਾ, ਤੇਰੇ ਫੋਨ ਤੇ ਚੱਲਦੀ ਸੀ। ਤੇ ਹੁਣ ਪਾਸਵਰਡ ਤੋਂ ਬਿਨਾਂ ਬਦਲੇ ਨਹੀਂ ਜਾਣੀ।
ਇਹ ਆ ਬਾਈ ਦੀ ਦੁਕਾਨ ਕੋਟ। ਤੇ ਜੇ ਕਿਸੇ ਵੀਰ ਨੇ ਕੋਈ ਸਮਾਨ ਲੈਣਾ ਟਰੈਕਟਰਾਂ ਦਾ, ਐਲ ਸਕਰੀਨਾਂ 2 ਫੁੱਟੀਆਂ ਮਿਲ ਜਾਂਦੀਆਂ, 3 ਫੁੱਟੀਆਂ ਮਿਲ ਜਾਂਦੀਆਂ। ਸਸਤੇ ਰੇਟ 'ਚ ਪੂਰਾ ਵਧੀਆ ਸਮਾਨ ਮਿਲਦਾ ਵੀਰੇ, ਓਰੀਜਨਲ।
ਕੋਈ ਹੇਰਾ ਫੇਰੀ ਨਹੀਂ ਬਾਈ, ਸਾਰਿਆਂ ਦੁਕਾਨਾਂ ਨਾਲੋਂ ਸਸਤਾ ਸਮਾਨ।
ਹਾਂਜੀ, ਮੋਗਿਓਂ ਅਸੀਂ ਪੁੱਛੀ ਸੀ, 5200 ਦੀ ਮਿਲਦੀ ਸੀ ਤੇ ਇੱਥੇ ਵੀਰ ਤੋਂ ਲਈ ਅਸੀਂ 4000 ਦੀ। ਸਿੱਧਾ 1200 ਦਾ ਫਰਕ ਆ, ਵੇਖ ਲਓ। ਇੰਨਾ ਢੂਆ ਕੁੱਟਦੇ ਆ ਮੋਗੇ। ਤੇ ਜੇ ਕਿਸੇ ਵੀਰ ਨੇ ਲੈਣਾ ਹੈ ਸਮਾਨ ਤਾਂ ਕੋਟ ਜ਼ਰੂਰ ਆਇਆ ਕਰੋ ਵੀਰੇ, ਅੰਮ੍ਰਿਤਸਰ ਰੋਡ ਤੇ ਦੁਕਾਨ ਆ ਵੀਰ ਦੀ।
ਜਨਾਬ, ਇੱਕ ਮੈਨੂੰ ਦੱਸੋ ਜੀ, ਇੱਕ ਨਾ ਪਾਸਵਰਡ ਕਸਟਮਰ।
ਆ ਲਓ ਜੀ, ਚਲਾਤੀ ਆਪਾਂ ਆਪਣੀ ਨਵੀਂ ID Baltej Batth। ਪਹਿਲਾਂ ਵਾਲੀ ਆਪਣੀ ID ਸੀ ਬਲਤੇਜ Batth 131, ਤੇ ਹੁਣ ਆਪਾਂ ਚਲਾ ਲਈ ਆਪਣੀ ਨਵੀਂ ID। ਤਾਂ ਹਾਂਜੀ, ਹੁਣ ਆਪਾਂ ਆ ਗਏ ਸੀ ਆਪਣੇ ਘਰੇ, ਆਪਣੇ ਪਿੰਡ। Screen ਕੋਟੋਂ ਆਪਾਂ ਲੈ ਆਏ ਤੇ ਆਉਂਦਿਆਂ ਨੂੰ ਆਪਣੇ ਸ਼ੋਰ ਹੁਣੀ ਲੱਗੇ ਪਏ ਆ ਵਾਹੁਣ ਗਾਹੁਣ ਸਰੋਂ। ਸਰੋਂ ਸਰੋਂ ਜਦੋਂ ਉਹਨਾਂ ਨੇ ਲਈ ਗਾਹ ਤੇ ਟਰੈਕਟਰ ਹੋ ਗਿਆ ਵਿਹਲਾ। ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ ਤਾਂ Screen ਤੇ ਫਿਰ ਚਲਾਵਾਂਗੇ ਆਪਾਂ ਆਪਣੀ ID। ਤਾਂ ਏਕਮ ਲਿਆਇਆ ਪਾਣੀ, ਕਹਿੰਦਾ ਚਾਹ ਬਣਾਈਏ, ਚੱਲ ਚੱਲ। ਫਿਰ ਉਸ ਤੋਂ ਬਾਅਦ ਚਲਾਉਂਦੇ ਆਪਾਂ ਆਪਣੀ ID Baltej Batth। ਪਹਿਲਾਂ ਵਾਲੀ ਆਪਣੀ ID ਸੀ ਬਲਤੇਜ Batth 131, ਪੁਰਾਣੀ ID ਤੇ ਪੁਰਾਣੇ ਫੋਨ 'ਚ ਸੀ, ਫੋਨ ਗਿਆ ਉਹ ਟੁੱਟ, ਉਹ ID ਹੁਣ ਉਸੇ ਫੋਨ 'ਚ ਚੱਲਦੀ ਆ। ਹੁਣ ਆਪਾਂ ਨਵੀਂ ID ਚਲਾਵਾਂਗੇ Screen ਤੇ, ਬਲਤੇਜ Batth। ਬਸ ਆਪਣਾ ਟਰੈਕਟਰ ਹੋ ਲੈਣ ਦਿਓ ਵਿਹਲਾ ਝੋਟੇ ਨੂੰ। ਤੇ ਬਾਕੀ ਵੀਰਾ ਵੀ ਆ ਬੈਠਾ ਵੀਰੇ। ਬਸ ਫਿਰ ਆਪਾਂ ਗਾਹੁੰਦੇ ਆ ਸਰੋਂ। ਤੇ ਆ ਮਗਰ ਆਪਾਂ ਲਾਈ ਹੋਈ ਆ ਫੋਟੋ ਸਰਦਾਰ ਹਰੀ ਸਿੰਘ ਨਲੂਏ ਦੀ। ਇਹਦੇ ਮਗਰ ਵੀ ਸ਼ੀਸ਼ਾ ਲੱਗਾ ਸੀ, ਸ਼ੀਸ਼ਾ ਗਿਆ ਕਣਕ ਵੱਢਦੇ ਆ ਟੁੱਟ, ਉਹਨੇ ਮਾਰੀ ਉੱਤੋਂ ਬੰਬੂ ਜਿਹਾ ਕਣਕ ਪਾਉਣ ਵਾਲਾ, ਸ਼ੀਸ਼ਾ ਤੋੜਤਾ, ਨਾਲੇ ਉੱਤੋਂ ਤੋੜਤੀ ਮੂਹਰੋਂ ਛਤਰੀ, ਛਤਰੀ ਹੋ ਗਈ ਉੱਚੀ। ਹੁਣ ਫਿਰ ਕਣਕ ਵੱਜਦੀ ਵਿੱਚ, ਜੋ ਕਣਕ ਝੋਨਾ ਵੱਢਣ ਲੱਗਦੇ ਚੇਤਾ ਭੁੱਲ ਜਾਂਦਾ, ਉਹ ਬੰਬੂ ਜਿਹਾ ਵੱਜਦਾ ਵਿੱਚ, ਕਿਤੇ ਸ਼ੀਸ਼ਾ ਟੁੱਟ ਜਾਂਦਾ, ਕਿਤੇ ਛਤਰੀ। ਫਿਰ ਸ਼ੀਸ਼ਾ ਹੁਣ ਐਤਕੀ ਬਾਅਦ ਚੋਂ ਪਾਵਾਂਗੇ। ਪਹਿਲਾਂ ਛਤਰੀ ਹਰੇ ਰੰਗ ਦੀ ਲਵਾਈ ਸੀ, ਜੌਂਡੀਅਰ ਵਾਲੀ ਸੀਗੀ, ਉਹ ਟੁੱਟ ਗਈ। ਹੁਣ ਇਹ ਵੀ ਅੱਗੋਂ ਟੁੱਟ ਗਈ, ਇਹ ਨਵੀਂ ਲਵਾਈ ਸੀ। ਤੇ ਮਸ਼ੀਨ ਵਾਲੇ ਵੀ ਤੰਗ ਹੀ ਆ ਸਾਤੋਂ, ਕਹਿੰਦੇ ਭਰਾਵਾ ਜੋ ਫਸਲ ਵੱਢਣੀ ਹੁੰਦੀ ਕਣਕ ਝੋਨਾ, ਡੈਕ ਤੇ ਛਤਰੀ ਲਾਹ ਕੇ ਰੱਖ ਦਿਆ ਕਰੋ। ਅਸੀਂ ਕਿਹਾ ਫਿਰ ਜੇ ਡੈਕ ਤੇ ਛਤਰੀ ਲਾਹ ਤੇ ਫਿਰ ਫਸਲ ਵੱਢਣ ਦਾ ਸਵਾਦ ਹੀ ਨਹੀਂ ਆਉਣਾ, ਗੇੜੇ ਗੂੜੇ ਲਾਉਣ ਦਾ ਮੰਡੀ। ਫਿਰ ਕੱਲਾ ਟਰੈਕਟਰ ਲਿਜਾ ਕੇ ਓਨਾ ਸਵਾਦ ਜਿਹਾ ਨਹੀਂ ਆਉਂਦਾ, ਜਿਹੜਾ ਨਜ਼ਾਰਾ ਡੈਕ ਚਲਾ ਕੇ ਫਸਲ ਸਿੱਟਣ ਦਾ ਮੰਡੀ ਸਵਾਦ ਆਉਂਦਾ। ਹੁਣ ਲੱਗੇ ਆ ਜੀ ਆਪਾਂ ਕੱਸਣ Screen ਤੇ ID ਕਰ ਲਈ ਆਪਾਂ ਚੇਂਜ ਤੇ ਹੁਣ ਲਾ ਤੇ ਚੋਬਰ Screen ਕੱਸਣ। ਤੇ Screen ਕੱਸ ਕੇ ਫਿਰ ਚਲਾ ਕੇ ਵੇਖਦੇ ਆ, ਦਿਖਾਉਂਦੇ ਆ ਤੁਹਾਨੂੰ ਕਿ ਆਪਣੀ ਨਵੀਂ ID change ਹੋ ਗਈ ਆ।
ਹਾਂਜੀ, ਤੇ ਹੁਣ ਆਪਾਂ ਆਪਣੀ ID ਦਿੱਤੀ ਆ ਚਲਾ Screen ਤੇ। ਇਹ ਆਪਣੀ ਨਵੀਂ ID Baltej Batth, ਤੇ ਆਪਣੀ ਪਹਿਲਾਂ ਵਾਲੀ ID ਇੱਥੇ ਚੱਲਦੀ ਸੀਗੀ ਬਲਤੇਜ Batth 131, ਤੇ ਉਹ ਆਪਾਂ ਫੋਨ ਗਿਆ ਟੁੱਟ ਤੇ ID ਕਰਤੀ ਆਪਾਂ ਬੰਦ। ਹੁਣ ਆਪਾਂ ਇਹ ID ਚਲਾਤੀ ਆ ਨਵੀਂ। ਤੇ ਆਪਣੇ YouTube channel ਨੂੰ ਵੀ ਕਰ ਲਓ ਸਬਸਕ੍ਰਾਈਬਰ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਘਰ ਪਹੁੰਚ ਸਕੇ। ਤੇ ਆਪਣੀ ਬਲਤੇਜ Batth ID ਹੈ ਜੀ, Instagram ID। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਫਿਰ ਮਿਲਦੇ ਹਾਂ ਇੱਕ ਹੋਰ ਨਵੇਂ ਬਲੌਗ ਵਿੱਚ। ਹੋਰ ਏਕਮ, ਇਹ ਆਪਣਾ ਯਾਰ ਏਕਮ ਛੋਟਾ ਵੀਰ, ਇਹ ਆਪਣੇ ਨਾਲ ਹੀ ਰਹਿੰਦਾ। ਜਦੋਂ ਕਿਤੇ ਆਪਾਂ ਝੋਨਾ ਵੱਢੀਏ, ਕਣਕ ਵੱਢੀਏ, ਜਦੋਂ ਕਿਤੇ ਜਾਈਏ ਆਈਏ, ਇਹ ਆਪਣੇ ਨਾਲ ਹੀ ਹੁੰਦਾ। ਇੱਧਰ ਆਪਣਾ ਫੋੜ ਤੇ ਇੱਥੇ ਆਪਣਾ ਲੱਗਦਾ ਝੋਟਾ 6055 ਸ਼ੈੱਡ ਹੇਠਾਂ। ਫਿਰ ਏਡੇ ਉੱਚੀ ਛਤਰੀ ਆ ਤੇ ਉੱਚਾ ਸ਼ੈੱਡ ਚਾਹੀਦਾ ਨਾ। ਤਾਂ ਕਰੋ ਚੈੱਕ। ਧੰਨਵਾਦ ਜੀ ਸਾਰੇ ਭਰਾਵਾਂ ਦਾ ਜਿਹੜੇ ਨਾਲ ਜੁੜੇ ਆ ਤੇ ਜਿਹੜੇ ਨਾਲ ਜੁੜਨਗੇ।